ਹੈਲੋ ਮਿੱਤਰੋ, ਮੈਂ ਤੁਹਾਡਾ ਆਪਣਾ Balkaran Singh ਤੁਹਾਡਾ ਸਵਾਗਤ ਕਰਦਾ ਸਾਡੇ ਚੈਨਲ JB5005 ਵਿੱਚ। ਅਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ Google map ਦਾ ਇੱਕ ਹੋਰ ਵਧੀਆ ਇਸਤੇਮਾਲ ਦੱਸਾਂਗੇ। ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਤੁਹਾਨੂੰ ਟੋਲ ਪਲਾਜ਼ੇ ਦੇ ਉੱਪਰ ਜਾ ਕੇ ਪਤਾ ਲੱਗਦਾ ਹੈ ਕਿ ਟੋਲ ਟੈਕਸ ਤੁਹਾਨੂੰ ਕਿੰਨਾ ਪੇ ਕਰਨਾ ਪਵੇਗਾ। ਤਾਂ ਤੁਸੀਂ ਇਹ ਪਹਿਲਾਂ ਤੁਸੀਂ ਆਪਣੇ ਫੋਨ ਦੇ ਵਿੱਚ ਹੀ ਚੈੱਕ ਕਰ ਸਕਦੇ ਹੋ ਕਿ ਕਿਤੇ ਵੀ ਜਾਣਾ ਹੈ ਵੀ ਉੱਥੇ ਜਾਣ ਦੇ ਤੁਹਾਨੂੰ ਕਿੰਨਾ ਟੋਲ ਪੇ ਕਰਨਾ ਪਵੇਗਾ ਤੇ ਕਿਹੜੇ ਰੋਡ ਉੱਤੋਂ ਜਾਓਗੇ ਤੁਹਾਨੂੰ ਕਿੰਨਾ ਪੇ ਕਰਨਾ ਪਵੇਗਾ। ਤਾਂ ਇਹ ਸਭ ਦੇਖਣ ਵਾਸਤੇ ਆਪਾਂ ਚੱਲਦੇ ਸਿੱਧਾ Google map ਤੇ। ਤਾਂ ਸਭ ਤੋਂ ਪਹਿਲਾਂ ਆਪਾਂ Google map open ਕਰਾਂਗੇ। ਓਪਨ ਕਰਨ ਤੋਂ ਬਾਅਦ ਆਪਾਂ ਜਿੱਥੇ ਵੀ ਜਾਣਾ ਹੈ, ਮੰਨ ਲਓ ਆਪਾਂ ਬਠਿੰਡੇ ਤੋਂ ਅੰਮ੍ਰਿਤਸਰ ਜਾਣਾ, ਇਹਦਾ ਆਪਾਂ ਟਾਈਪ ਕਰਾਂਗੇ ਬਠਿੰਡਾ, ਬਠਿੰਡਾ ਟੂ ਅੰਮ੍ਰਿਤਸਰ। ਜੇ ਤੁਸੀਂ ਇਸ ਰੋਡ ਤੇ ਜਾਂਦੇ ਹੋ ਵਾਇਆ ਫਰੀਦਕੋਟ ਤਾਂ ਤੁਹਾਡੇ 320 ਰੁਪਏ ਟੋਲ ਟੈਕਸ ਆਵੇਗਾ। ਜੇ ਤੁਸੀਂ ਵਾਇਆ ਮੋਗਾ ਜਾਂਦੇ ਹੋ ਤਾਂ 358 ਰੁਪਏ ਟੋਲ ਅੱਜ ਦਾ ਟੋਲ ਟੈਕਸ ਆਵੇਗਾ। ਇਹ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ ਆਪਣੇ ਫੋਨ ਦੇ ਵਿੱਚ? ਇਹਨੂੰ ਚੈੱਕ ਕਰਨ ਵਾਸਤੇ ਤੁਹਾਨੂੰ ਉੱਪਰ ਜੋ ਤੁਹਾਡਾ ਲੋਗੋ ਆ ਰਿਹਾ ਹੁੰਦਾ ਜੀਮੇਲ ਆਈਡੀ ਦਾ, ਆਪਾਂ ਕਲਿੱਕ ਕਰਾਂਗੇ। ਇਹਨੂੰ ਕਲਿੱਕ ਕਰਨ ਤੋਂ ਬਾਅਦ ਸੈਟਿੰਗ, ਸੈਟਿੰਗ ਤੇ ਕਲਿੱਕ ਕਰਨ ਤੋਂ ਬਾਅਦ ਇਹਨੂੰ ਆਪਾਂ ਉੱਪਰ ਨੂੰ ਸਕਰੋਲ ਕਰਾਂਗੇ, ਨੈਵੀਗੇਸ਼ਨ, ਨੈਵੀਗੇਸ਼ਨ ਸੈਟਿੰਗ ਦੇ ਉੱਤੇ ਕਰਾਂਗੇ ਆਪਾਂ। ਇਹਨੂੰ ਉੱਪਰ ਨੂੰ ਕਰਾਂਗੇ, ਇਹਦੇ ਲਿਖਿਆ ਸੀ ਟੋਲ ਪਾਸ ਪ੍ਰਾਈਸ, ਇਹਨੂੰ ਔਨ ਕਰਨਾ। ਇਹਨੂੰ ਔਨ ਕਰਾਂਗੇ ਆਪਾਂ, ਤੁਹਾਡਾ ਇਸ ਤਰੀਕੇ ਨਾਲ ਤੁਹਾਡਾ ਸ਼ੋਅ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਕਿਤੇ ਹੋਰ ਵੀ ਜਾਣਾ, ਮੰਨ ਲਓ ਬਠਿੰਡਾ, ਬਠਿੰਡਾ ਟੂ ਬਰਨਾਲਾ, ਬਠਿੰਡਾ ਟੂ ਬਰਨਾਲਾ ਜਾਂਦੇ ਆਪਾਂ, 75 ਰੁਪਏ ਦਿਖਾ ਰਿਹਾ ਜੀ ਇਹ ਟੋਲ ਟੈਕਸ। ਕਿਤੇ ਵੀ ਜਾਣਾ ਤੁਸੀਂ ਇਸ ਤਰੀਕੇ ਨਾਲ ਤੁਸੀਂ ਸਰਚ ਕਰੋਗੇ ਤਾਂ ਤੁਹਾਡਾ ਟੋਲ ਦਿਖਾਵੇਗਾ। ਜੇ ਤੁਸੀਂ ਸਿੱਧਾ ਜਾ ਰਹੇ ਹੋ ਰਾਮਪੁਰਾ ਫੂਲ ਤਾਂ ਪਵੇ ਦੀ ਤਾਂ 75 ਰੁਪਏ। ਜੇ ਤੁਸੀਂ ਉੱਪਰੋਂ ਘੁੰਮ ਕੇ ਜਾ ਰਹੇ ਹੋ ਵਾਇਆ, ਜੇ ਤੁਸੀਂ ਦੂਸਰੇ ਰੋਡ ਭਾਈ ਰੂਪੇ ਵੇ ਦੀ ਜਾ ਰਹੇ ਹੋ ਸਵਾੜਾ, ਤਾਂ ਤੁਹਾਨੂੰ 185 ਰੁਪਏ ਟੋਲ ਪੇ ਕਰਨਾ ਪਵੇਗਾ। ਤਾਂ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਹੋਰ ਇਸ ਤਰੀਕੇ ਦੇ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।